ਬੰਦਾ ਗੱਲ ਕਰਦੇ ਆ, ਕਹਿੰਦੇ ਜੀ ਮਹਿਕਮੇ ਦੇ ਵਿੱਚ ਕੰਮ ਕਰਦਾ, ਕਿਸੇ ਮਹਿਕਮੇ 'ਚ ਹੈ ਉਹ, ਤੇ ਕਹਿੰਦਾ ਹੁਣ ਸਾਰ ਉਹ ਵੱਡਾ ਕਹਿੰਦਾ ਵੀ ਲੱਖ ਰੁਪਈਆ ਚਾਹੀਦਾ ਮਹੀਨੇ ਦਾ, ਉਹਨੇ ਗਾਂਹ ਪਹੁੰਚਾਉਣਾ ਹੁੰਦਾ, ਉੱਪਰ ਤੱਕ ਦੇਣਾ, ਦਸ ਹਜ਼ਾਰ ਲੱਖ ਚੋਂ ਉਹਨੂੰ ਬਚਦਾ, ਥੱਲੇ ਵਾਲੇ ਨੂੰ ਦਸ ਹਜ਼ਾਰ ਇਕੱਠਾ ਕਰਕੇ ਦੇਣਾ ਪੈਂਦਾ, ਦਸ ਹਜ਼ਾਰ ਚੋਂ ਉਹਨੂੰ ਹਜ਼ਾਰ ਬਚਣਾ। ਕਹਿੰਦੇ ਹੁਣ ਹਜ਼ਾਰ ਦਾ ਲਾਲਚ ਨਹੀਂ, ਜੇ ਨਾ ਕਰਿਆ ਬਦਲੀ ਚੱਕ ਕੇ ਗੁਰਦਾਸਪੁਰ ਕਰ ਦੇਣਗੇ। ਕਰਾਂ ਕੀ? ਕਹਿੰਦਾ ਫਸਾ ਲਿਆ ਕਸੂਤਾ ਅਗਲਿਆਂ ਨੇ। ਮੈਨੂੰ ਕਹਿੰਦਾ ਹੁਣ ਮੈਨੂੰ ਦੱਸੋ, ਸਲਾਹ ਦਿਓ ਵੀ ਕਰੀਏ ਕੀ, ਇੱਥੇ ਦੱਸੋ ਵੀ ਕੀ ਕਰੀਏ। ਮੈਂ ਕਿਹਾ ਹੁਣ ਸਾਹਿਬਜ਼ਾਦੇ ਐ ਸੋਚ ਲੈਂਦੇ, ਫਿਰ ਕਹਿੰਦੇ ਵੀ ਇੱਥੇ ਕੀ ਕਰੀਏ, ਐ ਸੋਚ ਲੈਂਦੇ ਸਾਡੇ ਵਾਂਗੂ। ਵੇਖ ਬੰਦਾ ਆਪਣੀਆਂ ਔਖਾਂ ਸੌਖਾਂ ਵੇਖਦਾ ਰਵੇ। ਜੇ ਮੈਂ ਕਿਹਾ ਤੇਰੇ ਵਰਗੇ ਅੱਠ ਦਸ ਪੈਦਾ ਹੋ ਜਾਣ, ਆਵਾਜ਼ ਉਠਾਉਣ ਵੀ ਗਲਤ ਹੈ, ਹੋ ਸਕਦਾ ਮਹਿਕਮੇ ਤੇ ਐਂ ਸੁਧਰਨਗੇ। ਇੱਕ ਬੰਦਾ ਦੁੱਖ ਝੱਲ ਲੇ ਵੀ ਚੱਲ ਗੁਰਦਾਸਪੁਰ ਅਪ ਡਾਊਨ ਕਰ ਲਾਂਗੇ ਕੋਈ ਨਹੀਂ, ਪਰ ਇਹਨਾਂ ਦੇ ਨਾਲ ਨਹੀਂ ਤੁਰਨਾ। ਇਹ ਥੋੜਾ ਵੀ ਜੇ ਸਾਰੇ ਹੀ ਮਾੜੇ ਨੇ ਤੇ ਅਸੀਂ ਵੀ ਮਾੜੇ ਬਣ ਜਾਈਏ ਨਾਲ, ਨਾ, ਅਸੀਂ ਤੇ ਅਲੱਗ ਹੋ ਜਾਂਗੇ, ਕੋਈ ਨਹੀਂ, ਔਖ ਝੱਲ ਲਾਂਗੇ ਯਾਰ, ਗੁਰਦਾਸਪੁਰ ਜਾਣਾ ਮਨਜ਼ੂਰ, ਘਰੇ ਮਹੀਨੇ ਬਾਅਦ ਛੁੱਟੀ ਤੇ ਆ ਜਾਇਆ ਕਰਾਂਗੇ, ਸਾਥੋਂ ਨਹੀਂ ਆ ਜੱਬ ਖਾਨਾ ਹੁੰਦਾ। ਅਸੀਂ ਆ ਗਲਤ ਕੰਮ ਨਹੀਂ ਕਰ ਸਕਦੇ, ਅਸੀਂ ਆਪਣੇ ਅੰਦਰ ਨੂੰ ਦਾਗੀ ਨਹੀਂ ਕਰ ਸਕਦੇ। ਜੇ ਇਹ ਇਦਾਂ ਦੇ ਨੇ, ਅਸੀਂ ਇਦਾਂ ਦੇ ਨਹੀਂ ਬਣਨਾ। ਜੇ ਇਹ ਵਿਹਲੜ ਨੇ, ਅਸੀਂ ਵਿਹਲੜ ਵਿਹਲੜ, ਅਸੀਂ ਇਦਾਂ ਦਾ ਕੁਝ ਨਹੀਂ ਕਰ ਸਕਦੇ। ਜਿਹੜੀਆਂ ਜਾਚਾਂ ਸਿੱਖਣ ਦੀਆਂ ਗੱਲਾਂ ਕਰਦੇ ਆ, ਮੇਰੇ ਤੋਂ ਪਹਿਲਾਂ ਜਦੋਂ ਆਏ ਆ ਸੀ ਮੈਂ ਤੇ ਧਾਰਨਾ ਪੜ੍ਹਦੇ ਨਹੀਂ ਸੀ ਵੀ ਗੁਰਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗਾ, ਤੇ ਪੜ੍ਹਦੇ ਨਹੀਂ, ਪੜ੍ਹਦੇ ਸੀ ਨਾ ਬਈ ਕਿਵੇਂ ਧਾਰਨਾ ਪੜ੍ਹਦੇ ਸੀ, ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਤੇ ਮੈਂ ਗੱਡੀ ਵਿੱਚ ਹੱਸਦਾ ਸੀ, ਮੈਂ ਕਿਹਾ ਸਾਰੇ ਗਾ ਰਹੇ ਨੇ ਪਟਲੀਆਂ ਵਿੱਚ ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਗਾਉਂਦੇ ਤੇ ਐਂ ਹੈ ਨਾ ਸਾਰੇ, ਵੀ ਇਹਨਾਂ ਨੂੰ ਸਾਰਿਆਂ ਨੂੰ ਬੰਦਾ ਪੁੱਛੇ ਵੀ ਜਾਚਾਂ ਸਿੱਖ ਲੀਆਂ ਸਤਿਗੁਰ ਦੀ ਬਾਣੀ ਤੋਂ। ਜਾਚਾਂ ਕੀ ਹੁੰਦੀਆਂ ਨੇ? ਵੀ ਸਵੇਰੇ ਉੱਠੇ ਆ, ਬਿਸਤਰਾ ਤਹਿ ਲਾਤਾ ਸੀ ਆਪਦਾ, ਕੰਬਲ ਤਹਿ ਲਾਤਾ ਸੀ, ਝਾੜੂ ਲਾਉਣ ਲਾ ਲੈਣਾ ਕਮਰੇ ਵਿੱਚ, ਭਾਂਡੇ ਚੱਕਤੇ ਸੀ, ਗਲਾਸ ਮਾਂਜਤੇ ਸੀ ਆਪਣੇ, ਗੈਸ ਸਾਫ਼ ਕਰਤਾ ਸੀ, ਵਾਸ਼ ਬੇਸਿਨ ਤੇ ਬਰੱਸ਼ ਕਰਕੇ ਸਾਫ਼ ਕਰਤਾ ਸੀ, ਮੁੜ ਕੇ ਟਾਇਲਟ ਨੂੰ ਵਰਤਿਆ ਸੀ, ਉੱਥੇ ਪਾਣੀ ਪਾਇਆ ਸੀ, ਸਫਾਈ ਕੀਤੀ ਸੀ ਵੀ ਦੂਜੇ ਬੰਦਿਆਂ ਨੇ ਵੀ ਆਉਣਾ ਹੈ। ਜੀਵਨ ਦੀਆਂ ਜਾਚਾਂ ਦਾ ਮਤਲਬ ਤੁਸੀਂ ਸਾਰੇ ਗਾ ਰਹੇ ਹੋ ਇੱਥੇ ਬੈਠੇ, ਆਪਾਂ ਸਾਰੇ ਗਾਉਂਦੇ ਆ। ਗਾਣ ਦਾ ਮਤਲਬ ਇਹ ਹੁੰਦਾ ਹੈ ਵੀ ਇੱਕ ਇੱਕ ਚੀਜ਼ ਸਾਡੀ ਜ਼ਿੰਦਗੀ 'ਚ ਪਰਫੈਕਟ ਹੋਵੇ। ਐ ਨਹੀਂ ਵੀ ਵਗਾ ਕੇ ਮਾਰ ਕੱਪੜੇ ਚੱਕ ਕਰ ਦੋ ਪ੍ਰੈਸ, ਆ ਚੱਕ ਫਲਾਣਿਆ ਤੂੰ ਧੋ ਦੇ, ਐ ਨਹੀਂ ਹੁੰਦਾ।
ਜੀਵਨ ਦੀ ਜਾਂਚ ਦਾ ਮਤਲਬ ਹੈ ਇੱਕ ਇੱਕ ਚੀਜ਼। ਆ ਤੁਸੀਂ ਇੱਥੇ ਆਪਾਂ ਲੰਗਰ ਬਹਿ ਕੇ ਪ੍ਰਸ਼ਾਦਾ ਛਕਣਾ ਹੈ, ਜਰਾ ਦਾਲ ਡੁੱਲ ਗਈ ਮੇਰੇ ਤੋਂ, ਚੱਕ ਕੱਪੜਾ ਇਹਨੂੰ ਸਾਫ਼ ਕਰ, ਦੂਜੇ ਨੇ ਵੀ ਬਹਿਣਾ ਹੈ। ਆ ਟਾਟ ਤੇ ਬਹਿ ਕੇ ਖਾ ਕੇ ਹਟਿਆ, ਦਾਲ ਖਿੱਲਰ ਗਈ, ਕੋਈ ਬੰਦਾ ਕੱਪੜੇ ਪਾ ਕੱਪੜੇ ਪਾ ਕੇ ਬੈਠੂ ਤੇ ਕੱਪੜੇ ਲਿਬੜ ਜਾਣੇ ਐ। ਆ ਜਾਂਚਾਂ ਹੁੰਦੀਆਂ ਐ। ਜਾਚਾਂ ਕਿਹੜੀ ਜਾਂਚ ਸਿੱਖਣੀ ਹੈ? ਵੀ ਐ ਜਾਂਚ ਸਿਖਾਓ ਵੀ ਸਤਿਗੁਰੂ ਜੀ ਐ ਅੱਖਾਂ ਬੰਦ ਕਰਕੇ ਬੈਠਾ ਰਵਾਂ ਬਸ, ਆਹ ਜਾਂਚ ਸਿੱਖਣੀ ਹੈ। ਜਾਂਚ ਸਿੱਖਣੀ ਹੈ ਮੇਰੇ ਮੈਂ ਆਪਣਾ ਮੇਰਾ ਮਨ ਕਿੱਦਾਂ ਸੋਹਣਾ ਬਣੇ, ਮੇਰਾ ਮਨ ਸਾਫ਼ ਸੁਥਰਾ ਕਿੱਦਾਂ ਰਵੇ, ਮੇਰਾ ਤਨ ਸਾਫ਼ ਸੁਥਰਾ ਕਿੱਦਾਂ ਰਵੇ, ਜਿਹੜੇ ਕਮਰੇ 'ਚ ਰਹਿਣਾ ਉਹ ਕਮਰਾ ਸਾਫ਼ ਸੁਥਰਾ ਕਿੱਦਾਂ ਰਵੇ, ਜਿਹੜੇ ਘਰ 'ਚ ਰਹਿਣਾ ਉਹ ਘਰ ਸਾਫ਼ ਸੁਥਰਾ ਕਿੱਦਾਂ ਰਵੇ, ਜਿਹੜੇ ਪਿੰਡ 'ਚ ਰਹਿਣਾ ਉਹ ਪਿੰਡ ਸਾਫ਼ ਸੁਥਰਾ ਕਿੱਦਾਂ ਰਵੇ, ਜਿਹੜੇ ਸਮਾਜ 'ਚ ਰਹਿਣਾ ਉਹ ਸਮਾਜ ਸਾਫ਼ ਸੁਥਰਾ ਕਿੱਦਾਂ ਰਵੇ। ਆਹ ਜਾਚਾਂ ਸਿੱਖਣੀਆਂ ਹੁੰਦੀਆਂ। ਹੋਰ ਸਮਾਧੀ ਲਾਉਣ ਦੀਆਂ ਜਾਚਾਂ ਸਿੱਖਣੀਆਂ? ਕਿਹੜੀ ਚੀਜ਼ ਦੀ ਜਾਂਚ ਸਿੱਖਣੀ ਹੈ ਗੁਰੂ ਤੋਂ? ਗੁਰਮਿਲ ਚੱਜ ਆਚਾਰ ਸਿੱਖ, ਪਹਿਲਾਂ ਮਨ ਸਾਫ਼ ਸੁਥਰਾ ਕਿੱਦਾਂ ਰਵੇ ਇਹਦੀ ਜਾਂਚ ਸਿੱਖੋ, ਫਿਰ ਕੰਮ ਸਹੀ ਕਰ ਸਕੀਏ ਇਹਦੀ ਜਾਂਚ ਸਿੱਖੋ। ਜਿੱਥੇ ਖਾਂਦੇ ਆ, ਜਿੱਥੇ ਰਹਿੰਦੇ ਆ, ਜਿੱਥੇ ਸੌਂਦੇ ਆ, ਉਹ ਜਗ੍ਹਾ ਸਾਫ਼ ਸੁਥਰੀ ਕਿੱਦਾਂ ਰਵੇ ਇਹਦੀ ਜਾਂਚ ਸਿੱਖੋ। ਜਿਹੜੀ ਰਸੋਈ ਵਿੱਚ ਰੋਟੀ ਬਣਦੀ ਹੈ ਸਾਫ਼ ਹੈ? ਮਿੰਟ ਪੰਦਰਾਂ ਨਹੀਂ ਲੱਗਦੇ ਹੁੰਦੇ, ਕਈ ਵਾਰੀ ਪੰਦਰਾਂ ਮਿੰਟ ਨਹੀਂ ਲੱਗਣੇ। ਜੇ ਬੰਦਾ ਪੰਦਰਾਂ ਮਿੰਟ ਲਾ ਕੇ ਵੀ ਲੈ ਵੀ ਪੰਦਰਾਂ ਮਿੰਟ ਲੱਗਣੇ ਨੇ, ਫਟਾਫਟ ਆ ਸਿਲੰਡਰ ਜੇ ਨੂੰ ਮਾਰ ਕੇ ਕੱਪੜਾ ਇੱਧਰ ਸਾਫ਼ ਕਰ ਦਿਓ, ਆ ਸਾਰਾ ਇੱਕ ਮਿੰਟ 'ਚ ਪੰਦਰਾਂ ਮਿੰਟ ਕਿਚਨ ਹੋ ਜਾਂਦਾ। ਪਰ ਸਾਡੇ ਵਰਗੇ ਜਿਹੜੇ ਆਪਾਂ ਸਾਰੇ ਘਰਾਂ ਵਾਲੇ ਇਦਾਂ ਹੀ ਆ, ਨਿਕੰਮੇ ਆ ਨਾ ਜਿਹੜੇ, ਐ ਐ ਕਰਕੇ ਸਾਫ਼ ਨਹੀਂ, ਉਹ ਹੋ ਗੰਦ ਪਿਆ, ਐ ਕਹਿ ਕੇ ਬਾਹਰ ਨਿਕਲ ਜਾਂਦੇ ਆ। ਬੰਦਾ ਵੀ ਪੰਦਰਾਂ ਮਿੰਟ ਮੈਨੂੰ ਲੱਗਣੇ ਨੇ, ਸਾਫ਼ ਤੇ ਕਰ ਲੈ ਤੂੰ। ਆਹੀ ਕੰਮ ਹੈ ਨਾ ਸਾਡਾ ਸਾਰਿਆਂ ਦਾ, ਜਾਚਾਂ ਆ ਸਿੱਖਣੀਆਂ। ਜੇ ਸਮਾਜ ਸਾਫ਼ ਦੀ ਗੱਲ ਕਰਦਾ, ਪਹਿਲਾਂ ਆਪਣਾ ਆਪ ਸਾਫ਼ ਰੱਖਣਾ ਪੈਣਾ ਹੈ। ਸਾਨੂੰ ਪਤਾ ਹੁੰਦਾ ਵੀ ਮਿੰਟ ਇੱਕ ਲੱਗਦਾ ਹੈ। ਜੇ ਮੈਂ ਚੰਗੀ ਤਰ੍ਹਾਂ ਸਾਬਣ ਭਾਵੇਂ ਕੱਪੜੇ ਧੋਣ ਵਾਲਾ ਹੀ ਵਰਤ ਲੈ, ਜੇ ਬਾਹਲਾ ਮਹਿੰਗਾ ਨਹੀਂ ਵਰਤ ਸਕਦਾ, ਐਡੇ ਤੇ ਕੱਪੜੇ ਧੋਣ ਵਾਲਾ ਹੀ ਵਰਤ ਲੈ, ਵੀ ਲੈ ਕੱਪੜੇ ਧੋਣ ਵਾਲਾ ਹੀ ਲੈ, ਚੰਗੀ ਤਰ੍ਹਾਂ ਸਾਫ਼ ਕਰ ਲਾਂ। ਸਰੋਂ ਦਾ ਤੇਲ ਲੱਗਦਾ, ਮਿੰਟ ਤੇ ਇੱਕ ਲੱਗਣਾ, ਇੱਕ ਮਿੰਟ ਤੋਂ ਵੱਧ ਨਹੀਂ। ਜੇ ਤੇਰੇ ਕੋਲ ਨਹੀਂ ਕੋਈ ਚੱਜ ਦਾ ਮਿਲਦਾ ਤੇ ਸਰੋਂ ਦਾ ਤੇਲ ਪਾ ਕੇ ਦਾੜ੍ਹੀ ਤੇ ਲਾ ਕੇ ਚੰਗੀ ਤਰ੍ਹਾਂ ਬਰਸ਼ ਬੁਰਸ਼ ਮਾਰਨ ਤੇ ਕੰਘਾ ਮਾਰਨ ਤੇ ਕਿੰਨਾ ਕੁ ਟਾਈਮ ਲੱਗ ਜਾਂਦਾ? ਇੱਕ ਮਿੰਟ ਉਹਦੇ ਲਈ ਨਹੀਂ ਕੱਢ ਸਕਦਾ। ਸਿਰ ਚੰਗੀ ਤਰ੍ਹਾਂ ਵਾਹਣ ਤੇ ਕਿੰਨਾ ਟਾਈਮ ਲੱਗ ਜਾਂਦਾ? ਤਿੰਨ ਮਿੰਟ ਸਿਰ ਵਾਹਣ ਤੇ ਨਹੀਂ ਕੱਢ ਸਕਦਾ। ਨਹਾਉਣ ਤੇ ਪੰਜ ਮਿੰਟ ਲੱਗਦੇ ਨੇ ਬਾਲਟੀ ਭਰ ਕੇ ਨਹਾਉਣ ਤੇ। ਤੇ ਮਾਫ ਕਰਨਾ, ਹੱਥ ਜੋੜ ਕੇ ਮਾਫੀ ਮੰਗ ਕੇ ਕਹਿਣਾ, ਹੋ ਸਕਦਾ ਹੈ ਪੱਚੀ ਪਰਸੈਂਟ ਇੱਥੇ ਉਹ ਬੈਠੇ ਹੋਣ ਜਿਹੜੇ ਅੱਜ ਵੀ ਨਹੀਂ ਨਹਾ ਕੇ ਆਏ।
ਹੋ ਸਕਦਾ। ਤੇ ਗੱਲਾਂ ਪਤਾ, ਸਮਾਜ ਸੋਹਣਾ ਬਣਨਾ ਚਾਹੀਦਾ, ਲੈ ਕਰ ਲੋ ਸੋਹਣਾ ਸਮਾਜ। ਸੱਚੀ ਆਹ ਹਾਲ ਸਾਡਾ। ਜੇ ਅਸੀਂ ਇਹ ਇਹ ਇਦਾਂ ਨਹੀਂ ਗੱਲ ਵੀ ਜੇ ਤੁਸੀਂ ਕਹੋ ਵੀ ਇਹ ਗੱਲਾਂ ਦਾ ਇਹਨਾਂ ਗੱਲਾਂ ਨਾਲ ਕੀ ਮਤਲਬ ਹੈ, ਇੱਥੋਂ ਸ਼ੁਰੂ ਹੋਣਾ। ਜਿਹੜਾ ਬੰਦਾ ਆਪਣੀ ਬਿਸਤਰਾ ਤੱਕ ਵੀ ਚੱਕ ਨਹੀਂ ਸਕਦਾ, ਉਹ ਦੁਨੀਆ ਦਾ ਗੰਦ ਕੀ ਚੱਕ ਦੂ? ਜਿਹੜਾ ਆਪਣਾ ਕੰਬਲ ਤਹਿ ਨਹੀਂ ਲਾ ਸਕਦਾ, ਉਹ ਕਿਹੜੀਆਂ ਸਫਾਈਆਂ ਦੀਆਂ ਗੱਲਾਂ ਕਰਦਾ? ਜੇ ਬੰਦਾ ਕੋਈ ਮੈਨੂੰ ਕਵੇ ਨਾ ਵੀ ਦੱਸੋ ਜੀ ਸ਼ੁਰੂਆਤ ਕਿੱਥੋਂ ਕਰੀਏ, ਵੀ ਧਰਮ ਵਾਲੇ ਪਾਸੇ ਲੱਗਣਾ ਚਾਹੁੰਦੇ ਆ, ਸਮਾਜ ਵਧੀਆ ਬਣੇ, ਅਸੀਂ ਵੀ ਕੋਈ ਹਿੱਸਾ ਪਾਈਏ, ਵੀ ਸਾਹਿਬਜ਼ਾਦੇ ਬਣਿਆ ਕਿਵੇਂ ਜਾਂਦਾ ਜੀ, ਸ਼ੁਰੂਆਤ ਕਿੱਥੋਂ ਕਰੀਏ, ਤੇ ਉਹਨੂੰ ਅਸੀਂ ਇਹ ਕਹਾਂਗੇ ਇੰਨਾ ਕੰਮ ਕਰ ਵੀ ਜਿਹੜੇ ਬਿਸਤਰੇ ਤੇ ਸੌਣਾ ਬਿਸਤਰਾ ਆਪਣਾ ਆਪ ਤਹਿ ਲਾਇਆ ਕਰ, ਆਪਣੀ ਥਾਲੀ ਆਪ ਕਿਚਨ 'ਚ ਰੱਖ ਆਇਆ ਕਰ, ਇੱਥੋਂ ਸ਼ੁਰੂਆਤ ਕਰ ਪਹਿਲਾਂ। ਕਰ ਲੇਗਾ? ਲੈ ਘਰ ਵਾਲੀ ਕਾਹਦੇ ਵਾਸਤੇ ਹੈ, ਆਪੇ ਭਾਂਡੇ ਚੱਕ ਲੂ। ਲੈ ਐ ਸਮਾਜ ਵਧੀਆ ਬਣਦਾ, ਐ ਸਮਾਜ ਵਧੀਆ ਥੋੜਾ ਬਣਦਾ। ਲੈ ਆ ਜਵਾਬ ਦੇਣਗੇ ਵੀ ਲੈ ਹੁਣ ਆਪਦੇ ਕੱਪੜੇ ਲੈ, ਆਪਣੇ ਕੱਪੜੇ ਆਪੇ ਪ੍ਰੈਸ ਕਰਿਆ ਕਰੀਏ। ਇੰਨੇ ਲੈ ਅਣਖ ਕਿੱਧਰ ਗਈ, ਵੱਡਾ ਅਣਖੀ। ਐਂ ਕਹਿੰਦੇ ਅਸੀਂ ਵੀ ਇਹਨਾਂ ਗੱਲਾਂ ਦਾ ਇਹਨਾਂ ਗੱਲਾਂ ਨਾਲ ਕੀ ਮਤਲਬ ਆ? ਨਹੀਂ ਭਾਈ, ਇਹ ਚੀਜ਼ਾਂ ਸਾਨੂੰ ਵਿਹਲੜ ਤੇ ਨਿਕੰਮੇ ਬਣਾਉਂਦੀਆਂ, ਇਹ ਚੀਜ਼ਾਂ ਸਾਨੂੰ ਆਲਸੀ ਬਣਾਉਂਦੀਆਂ। ਇਹੋ ਜਿਹੇ ਵਿਹਲੜਾਂ ਤੇ ਨਿਕੰਮਿਆਂ ਦੇ ਹੀ ਬੱਚੇ ਨੇ ਜਿਹੜੇ ਲੀਡਰ ਨੇ ਅੱਜ, ਉਹ ਵੀ ਇਸੇ ਤਰ੍ਹਾਂ ਦੇ ਨਿਕੰਮੇ ਤੇ ਵਿਹਲੜ ਨੇ। ਉਹ ਕਹਿੰਦੇ ਉਹ ਕਹਿੰਦੇ ਐ ਮੈਂ ਨਹੀਂ ਕਰਨਾ, ਲੋਕ ਕਰਨ। ਉਹ ਸਾਡੇ ਸਾਡੇ ਹੀ ਬੱਚੇ ਨੇ ਜਿਹੜੇ ਐਮਐਲਏ ਬਣੇ ਨੇ, ਉਹ ਸਾਡੇ ਹੀ ਬੱਚੇ ਨੇ ਜਿਹੜੇ ਮੰਤਰੀ ਬਣੇ ਨੇ, ਉਹ ਸਾਡੇ ਚੋਂ ਇਸ ਸਮਾਜ ਵਿੱਚੋਂ ਨਿਕਲ ਕੇ ਹੀ ਜਾਂਦੇ ਐ। ਉਹ ਕਰਨ ਵਾਲੇ ਨਹੀਂ, ਉਹ ਸੇਵਾ ਕਰਾਉਣ ਵਾਲੇ ਐ। ਉਹ ਲੋਕਾਂ ਦਾ ਬੋਝ ਲਾਹੁਣਾ ਨਹੀਂ ਚਾਹੁੰਦੇ, ਉਹ ਬੋਝ ਪਾਉਣਾ ਚਾਹੁੰਦੇ ਐ। ਅਸੀਂ ਜੰਮੇ ਇਦਾਂ ਆ। ਬਚਪਨ 'ਚ ਮੈਂ ਸੋਚਦਾ ਮੇਰੀ ਮਾਂ ਮੇਰੇ ਭਾਂਡੇ ਸਾਫ਼ ਕਰੇ, ਮੇਰੀ ਸੇਵਾ ਕਰੇ, ਮੇਰੇ ਕੱਪੜੇ। ਮੈਂ ਜਦੋਂ ਸਕੂਲ ਤੋਂ ਆਵਾਂ, ਵਰਦੀ ਮੈਂ ਪੈਂਟ ਉਹ ਲਾਹ ਕੇ ਸਿੱਟਤੀ, ਸ਼ਰਟ ਉਹ ਸਿੱਟਤੀ, ਮਾਂ ਚੱਕੇ ਆਪੇ, ਬੈਗ ਸਿੱਟਤਾ ਆਪੇ ਚੱਕੇ। ਬਚਪਨ 'ਚ ਮਾਂ ਮੇਰੀ ਸੇਵਾ ਕਰੇ। ਫਿਰ ਵਿਆਹਿਆ ਜਾਂਦਾ, ਫਿਰ ਘਰ ਵਾਲੀ ਕਰੇ ਮੇਰੀ ਸੇਵਾ, ਮੈਂ ਕਿਉਂ ਕਰਾਂ? ਤੇ ਜਦੋਂ ਬੰਦਾ ਵੱਡਾ ਹੋ ਜਾਂਦਾ ਫਿਰ ਕਹਿੰਦਾ ਮੇਰੀ ਲੜਕੀ ਕਰੇ ਜਾਂ ਮੇਰੀ ਨੂੰਹ ਕਰੇ, ਵਿਆਹ ਕੇ ਕਾਹਦੇ ਲਈ ਲਿਆਂਦੀ ਹੈ, ਸੇਵਾ ਕਰੇ। ਇਹੋ ਜਿਹਾ ਬੰਦਾ ਫਿਰ ਜਦੋਂ ਜਦੋਂ ਕਿਸੇ ਲੀਡਰੀ ਚ ਆਉਂਦਾ ਹੈ, ਉਹ ਕਹਿੰਦਾ ਮੈਂ ਕਿਉਂ ਕਰਾਂ, ਆਪੇ ਲੋਕ ਕਰਨ। ਜਦੋਂ ਸਾਰੇ ਸਾਡੇ ਸਾਰੇ ਹੀ ਇਦਾਂ ਦੇ ਐ, ਲੋਕ ਕਰਨਗੇ ਲੋਕ ਕਰਨਗੇ, ਕਰਦਾ ਕੁਰਦਾ ਕੱਖ ਨਹੀਂ ਹੋਇਆ, ਕੱਖ ਨਹੀਂ, ਕੋਈ ਸਫਾਈ ਨਹੀਂ, ਗੰਦ ਇੱਥੋਂ ਪੈਂਦਾ। ਇਹ ਜਿਹੜੀ ਮੈਂਟੈਲਿਟੀ ਹੈ, ਇਹ ਸੋਚ ਹੈ, ਇਹਨੂੰ ਬਦਲਣਾ ਪੈਣਾ ਸਾਨੂੰ।
ਮੈਨੂੰ ਇਹ ਦੱਸੋ ਪਿਆਰਿਓ, ਸਾਹਿਬਜ਼ਾਦੇ ਕੁਛ ਲੈਣ ਲਈ ਤੁਰੇ ਐ ਕਿ ਦੇਣ ਲਈ? ਦੇਣ ਲਈ। ਉਹ ਕਹਿੰਦੇ ਸੀ ਅਸੀਂ ਕਰਨਾ ਕੁਛ। ਗੁਰੂ ਗੋਬਿੰਦ ਸਿੰਘ ਇਹ ਨਹੀਂ ਸੀ ਕਹਿੰਦੇ ਸਿੰਘੋ ਜਾਓ, ਉਹ ਸਿੰਘੋ ਜਾਓ, ਭੱਜ ਕੇ ਭੱਜ ਕੇ ਨਿਕਲੋ ਨਿਕਲੋ, ਮਰ ਜੋ ਮਰ ਜੋ, ਲੜੋ ਲੜੋ, ਜਿਵੇਂ ਲੀਡਰ ਅੱਜ ਕਰਦੇ ਆ। ਵਰਕਰ ਮਰਦੇ ਆ, ਵਰਕਰਾਂ ਤੇ ਕੇਸ ਪੈਂਦੇ ਆ, ਉਹ ਤੇ ਆਪ ਤੇ ਅੰਦਰ ਹੀ ਬੈਠੇ ਰਹਿੰਦੇ ਆ, ਉਹ ਬਿਆਨ ਹੀ ਠੋਕ ਦਿੰਦੇ ਅੰਦਰੋਂ ਬੈਠੇ। ਪਰ ਗੁਰੂ ਸਾਹਿਬ ਕੀ ਕਰਦੇ ਸੀ? ਗੁਰੂ ਸਾਹਿਬ ਕਹਿੰਦੇ ਚਲੋ ਬਾਬਾ ਅਜੀਤ ਸਿੰਘ ਨੂੰ, ਬਾਬਾ ਉੱਠ ਕੇ ਆਇਆ ਨਾ, ਅਜੀਤ ਸਿੰਘ ਨੇ ਜਦੋਂ ਕਿਹਾ ਵੀ ਮਹਾਰਾਜ ਤੋਰੋ, ਮਹਾਰਾਜ ਕਹਿੰਦੇ ਚੱਲ ਬਈ ਅਜੀਤ ਸਿੰਘ, ਤੇ ਸਵਾਦ ਲਿਆਤਾ, ਮੇਰੇ ਕਹਿਣ ਤੋਂ ਬਿਨਾਂ ਹੀ ਆ ਗਿਆ। ਤੇ ਅਜੀਤ ਸਿੰਘ ਕੁਝ ਲੈਣ ਚੱਲਿਆ ਕਿ ਦੇਣ ਚੱਲਿਆ? ਬੋਲੋ। ਜ਼ਿੰਦਗੀ ਦੇਣ ਚੱਲਿਆ ਆਪਣੀ। ਤੂੰ ਪੰਜ ਮਿੰਟ ਸੇਵਾ ਨਹੀਂ ਦੇ ਸਕਦਾ, ਪੰਜ ਮਿੰਟ ਟਾਈਮ ਨਹੀਂ ਕੱਢ ਸਕਦਾ, ਤੂੰ ਜਾਨ ਅਸੀਂ ਕਿੱਥੋਂ ਦੇ ਦਿਆਂਗੇ? ਅਜੀਤ ਸਿੰਘ ਨੇ ਕਿਹਾ ਮੈਨੂੰ ਤੋਰੋ ਮਹਾਰਾਜ। ਮਹਾਰਾਜ ਕਹਿੰਦੇ ਕੁਰਬਾਨ ਹੋਣ ਦਾ ਸੁਭਾਅ ਹੈ, ਅਸੀਂ ਕੁਝ ਦੇਣ ਆਏ ਆ ਇੱਥੇ। ਜਿਵੇਂ ਹੁਣ ਮੰਨ ਲਓ ਤੁਸੀਂ ਇੱਥੇ ਬੈਠੇ ਹੋ, ਜਿੰਨੇ ਮੇਰੇ ਵੀਰ ਭਾਈ, ਤੁਸੀਂ ਮੈਨੂੰ ਵੇਖੋ, ਆ ਸਟੇਜ ਵਾਲਿਆਂ ਨੂੰ ਵੇਖੋ, ਕਥਾ ਕੀਰਤਨ ਕਰਦੇ ਨੂੰ, ਤੁਹਾਡੇ ਮਨ 'ਚ ਜੇ ਕਿਸੇ ਸਿੰਘ ਦੇ ਐ ਆ ਜੇ ਬੈਠੇ ਬੈਠੇ ਤੇ ਵੀ ਯਾਰ ਵਧੀਆ ਲੱਗਦਾ ਵੀ ਇਹ ਕੰਮ ਵਧੀਆ ਕਰਦੇ ਨੇ, ਵੀ ਗੱਲਾਂ ਬਾਤਾਂ ਵਧੀਆ ਲੱਗ ਜਾਣ ਜੇ ਕਿਸੇ ਦੇ, ਮੰਨ ਲਓ ਵੀ ਗੱਲਾਂ ਵਧੀਆ ਨੇ, ਵੀ ਮਨਾ ਤੂੰ ਵੀ ਨਾ ਐ ਕਰ ਵੀ ਇਹਨਾਂ ਦੇ ਨਾਲ ਤੁਰ, ਨਾਲ ਤੁਰ ਕੀ ਵੀ ਮੈਂ ਪੁੱਛਾਂ ਇਹਨਾਂ ਨੂੰ ਵੀ ਤੁਹਾਡੇ ਕੰਮ ਆ ਸਕਦਾ ਮੈਂ ਕਿਸੇ, ਵੀ ਮੇਰੇ ਕੋਲੇ ਦੋ ਘੰਟੇ ਰੋਜ਼ ਟਾਈਮ ਹੁੰਦਾ ਹੈ, ਅੱਠ ਘੰਟੇ ਮੈਂ ਆਪਦਾ ਕੰਮ ਕਰਦਾ, ਦੋ ਘੰਟੇ ਮੇਰੇ ਕੋਲ ਟਾਈਮ ਹੁੰਦਾ ਹੈ, ਮੈਂ ਤੁਹਾਡੇ ਕਿਸੇ ਕੰਮ ਆ ਸਕਦਾ, ਮੈਂ ਆਪਣੀ ਸੇਵਾ ਦੇਣੀ ਚਾਹੁੰਦਾ। ਸਮਝਿਓ ਧਿਆਨ ਨਾਲ, ਮੈਂ ਵੀ ਤੁਹਾਡੇ ਵਿੱਚ ਯੋਗਦਾਨ ਪਾਉਣਾ ਚਾਹੁੰਦਾ, ਵੀ ਮੈਂ ਸੇਵਾ ਕਰਨੀ ਚਾਹੁੰਦਾ, ਚਾਹੇ ਲੰਗਰ ਚ ਲਾ ਦਿਓ, ਚਾਹੇ ਦਫ਼ਤਰ ਚ ਬਹਾ ਦਿਓ, ਥੋੜਾ ਬਹੁਤ ਪੜ੍ਹਿਆ ਲਿਖਿਆ ਕੋਈ ਕੰਪਿਊਟਰ ਦਾ ਦੱਸ ਦਿਓ, ਉਹ ਕੰਮ ਕਰ ਲਾਂਗੇ, ਕੁਝ ਲਿਖਣ ਵਾਲਾ ਹੋਵੇ ਤਾਂ ਦੱਸ ਦਿਓ, ਚਾਹੇ ਲੰਗਰ ਚ ਲਾ ਦਿਓ, ਚਾਹੇ ਜਥੇ ਚ ਲਾ ਲਿਓ ਦੋ ਘੰਟੇ, ਵੀ ਮੇਰੇ ਕੋਲ ਦੋ ਕੁ ਘੰਟੇ ਟਾਈਮ ਹੈ, ਜਾਂ ਹਫ਼ਤੇ 'ਚ ਇੱਕ ਦਿਨ ਮੇਰੇ ਕੱਢ ਸਕਦਾ, ਮਹੀਨੇ 'ਚ ਮੈਂ ਚਾਰ ਦਿਨ ਕੱਢ ਸਕਦਾ, ਮੈਂ ਕੁਝ ਹਿੱਸਾ ਪਾਉਣਾ ਚਾਹੁੰਦਾ। ਇੱਕ ਤੇ ਗੱਲ ਹੋ ਗਈ ਏ, ਇੱਕ ਬੰਦਾ ਉਹ ਆਇਆ ਮੇਰੇ ਜਥੇ 'ਚ, ਉਹ ਕੀ ਕਰਨ ਆਇਆ ਜੀ? ਕੁਛ ਦੇਣ। ਸੁਣਿਓ ਹੁਣ ਆਹ ਗੱਲ ਤੁਹਾਡੇ ਦਿਮਾਗ 'ਚ ਆ ਜੂ ਗੱਲ। ਇੱਕ ਬੰਦਾ ਵਿੱਚ ਬੈਠਾ ਪਤਾ ਕੀ ਸੋਚਦਾ ਹੈ ਵੀ ਯਾਰ ਚਿੱਟੇ ਚੋਲੇ ਪਾਉਣ ਨੂੰ ਇੱਕ ਤੇ ਸਾਰੇ ਵੇਖਦੇ ਨੇ ਉੱਚੇ ਉੱਚੇ ਬੈਠੇ ਐ, ਇੱਕ ਯਾਰ ਗੱਡੀਆਂ 'ਚ ਬਹਿ ਕੇ ਆਉਂਦੇ ਐ, ਇੱਕ ਅਗਲਾ ਇਹਨਾਂ ਦੇ ਹੱਥ ਧਵਾਉਂਦਾ ਹੈ, ਰੋਟੀ ਪਾਣੀ ਵਧੀਆ ਖਾਂਦੇ ਨੇ। ਫਿਰ ਉਹਨੇ ਪਤਾ ਕਰ ਲਿਆ ਵੀ ਇਹ ਤੇ ਤਨਖਾਹ ਤਨਖੂਹ ਵੀ ਦੇ ਦੇਣਗੇ ਸ਼ਾਇਦ, ਹੋ ਸਕਦਾ ਮੰਨ ਲਓ ਵੀ ਬਾਹਰੇ ਮੈਂ ਨੌ ਹਜ਼ਾਰ ਕਮਾਉਣਾ, ਸੁਣਿਓ ਵੀ ਬਾਹਰੇ ਨੌ ਹਜ਼ਾਰ ਮਿਲਦਾ, ਚੱਲ ਜੇ ਯਾਰ ਵਿਹਲਿਆਂ ਵਰਗੇ ਰਹਿਣਾ ਚੱਲ ਭਾਵੇਂ ਛੇ ਹਜ਼ਾਰ ਵੀ ਮਿਲ ਜੇ।
ਇੰਨਾ ਹੀ ਮਿਲ ਜੂ। ਫਿਰ ਅਗਲਾ ਸੋਚਦਾ ਹੋ ਸਕਦਾ ਯਾਰ ਕਿਤੇ ਬਾਹਰ ਬੂਰ ਦਾ ਹੀ ਗੇੜਾ ਗੂੜਾ ਕਢਾ ਲਿਆਉਣ, ਵੀ ਜਹਾਜ਼ ਹੀ ਵੇਖ ਲਾਂਗੇ। ਹੁਣ ਸੁਣੋ, ਇਹ ਬੰਦਾ ਕੀ ਕਰਨ ਆਇਆ? ਇਹ ਲੈਣ ਆਇਆ ਕਿ ਦੇਣ ਆਇਆ? ਬੋਲੋ ਪਿਆ। ਲੈਣ ਆਇਆ। ਜਿਹੜਾ ਪਹਿਲਾਂ ਵਾਲਾ ਸੀ ਉਹ। ਤੇ ਮੇਰੀ ਸੰਸਥਾ ਲਈ ਖਤਰਨਾਕ ਕੌਣ ਹੋਊ ਭਲਾ? ਜਿਹੜਾ ਲੈਣ ਆਇਆ। ਛੱਡ ਕੇ ਕੌਣ ਭੱਜੂ ਭਲਾ? ਜਿਹੜਾ ਸਵਾਰ ਦੂ ਮੇਰੀ ਸੰਸਥਾ ਦਾ ਕੁਛ, ਜਿਹੜਾ ਕੁਛ ਸਵਾਰੂ ਕੌਣ ਭਲਾ? ਜਿਹੜਾ ਕੁਛ ਦੇਣ ਆਇਆ। ਹੁਣ ਹੁਣ ਅੱਗੇ ਚੱਲੋ, ਇਹਨੂੰ ਇਹਨੂੰ ਆਪਾਂ ਗੱਲ ਸਮਝ ਗਏ, ਇੰਨੀ ਐਗਜ਼ਾਮਪਲ ਹੈ, ਅੱਗੇ ਸਮਝੋ। ਜਿਹੜਾ ਪੰਥ ਦੇ ਵਿੱਚ ਆਗੂ ਬਣਨ ਵਾਸਤੇ ਆਇਆ, ਲੀਡਰ ਬਣਿਆ, ਜਥੇਦਾਰ ਬਣਿਆ, ਕਥਾਵਾਚਕ ਬਣਿਆ, ਢਾਡੀ ਬਣਿਆ, ਰਾਗੀ ਬਣਿਆ, ਉਹ ਆਵੇ ਜਿਹੜਾ ਕੁਛ ਦੇਣ ਆਇਆ। ਪਰ ਆਏ ਕੌਣ ਨੇ ਭਲਾ ਸਾਡੇ ਸਾਰੇ ਪੰਥ 'ਚ? ਜਿਹੜੇ ਕੁਛ ਲੈਣ ਆਏ।